ਲੈ ਆ ਹੀ ਆਉਂਦਾ ਦੌੜਾ ਹੁਣ।
ਲਵਲੀ, ਉਹ ਲੱਗਾ ਪਤਾ ਕੁਛ?
ਉਹ ਲੱਗਣਾ ਕੀ ਆ, ਬਹਿ ਤੇ ਜਾ ਯਾਰ, ਸਾਨੂੰ ਤੇ ਆਪ ਟੈਨਸ਼ਨ ਪਈ ਆ।
ਮੇਰੀ ਗੱਲ ਸੁਣ। ਨਹੀਂ, ਸ਼ਾਹ ਨੂੰ ਫੋਨ ਕੀਤਾ ਵਾ?
ਉਹ ਸ਼ਾਹ ਫੋਨ ਹੀ ਨਾ ਚੁੱਕਣ ਡਿਆ।
ਫਿਰ ਹੁਣ ਕਿੱਦਾਂ ਕਰਨੀ?
ਉਹ ਸ਼ਾਹ ਗੱਲ ਵਾ ਇਦਾਂ, ਆਉਣ ਲੱਗਾ ਵਾ ਇੱਥੇ, ਤੇ ਤੂੰ ਫੋਨ ਨਾ ਚੁੱਕੀ, ਉਹਦੇ ਹੁੰਦਿਆਂ ਤੈਨੂੰ ਮੈਂ ਫੋਨ ਲਾਉਣਾ ਹੀ ਆ। ਆਹੋ, ਉਹ ਪੈਸੇ ਬਚੇ ਹੀ ਆ ਸਾਰੇ ਕਿ ਦੱਸ ਪੈਸੇ ਕਿਤੇ ਦੌੜੇ ਆ। ਆਉਂਦਾ ਵਾ ਨਾ ਤੇ ਉਹਦੇ ਹੁੰਦਿਆਂ ਮੈਂ ਤੈਨੂੰ ਫੋਨ ਲਾਉਣਾ ਇੱਕ ਦੋ ਵਾਰੀ, ਤੇ ਫੋਨ ਨਾ ਚੁੱਕੀ, ਬਾਕੀ ਗੱਲ ਮੈਂ ਆਪੇ ਕਰ ਲੂੰਗਾ ਉਹਦੇ ਨਾਲ। ਉਹ ਤੇ ਆਇਆ ਲੈ, ਉਹਦਾ ਤਾਂ ਰੰਗ ਉੱਡਿਆ ਵਾ ਜਦੋਂ ਦਾ ਉਹਨੂੰ ਮੈਂ ਕਹਿ ਤਾ ਵਾ ਕਿ ਪੈਸੇ ਮਰ ਗਏ ਈ, ਉਹ ਏਜੰਟ ਦੌੜ ਗਿਆ ਵਾ। ਉਹ ਆਹੋ, ਉਹਦੇ ਭਰਾ ਭਰੂ ਦਾ ਹਵਾਲਾ ਦਊਂਗਾ ਨਾ ਹੁਣ ਮੈਂ ਵੀ ਉਹਦੀ ਨਜ਼ਰ ਹੀ ਲੱਗ ਗਈ, ਉਹ ਤੇ ਚਾਹੁੰਦੇ ਨਹੀਂ ਵੀ ਤੂੰ ਬਾਹਰ ਜਾਵੇਂ। ਚੱਲ ਠੀਕ ਆ, ਠੀਕ ਆ, ਫੋਨ ਨਾ ਚੁੱਕੀ ਫਿਰ। ਹੈਂ, ਚੰਗਾ। ਚੱਲ ਆਉਂਦਾ ਵਾ ਨਾ, ਸਮਝਾਉਣਾ ਇਹਨੂੰ। ਲੈ ਆ ਹੀ ਆਉਂਦਾ ਦੌੜਾ ਹੁਣ।
ਲਵਲੀ, ਉਹ ਲੱਗਾ ਪਤਾ ਕੁਛ?
ਉਹ ਲੱਗਣਾ ਕੀ ਆ, ਬਹਿ ਤੇ ਜਾ ਯਾਰ, ਸਾਨੂੰ ਤੇ ਆਪ ਟੈਨਸ਼ਨ ਪਈ ਆ।
ਮੇਰੀ ਗੱਲ ਸੁਣ। ਨਹੀਂ, ਸ਼ਾਹ ਨੂੰ ਫੋਨ ਕੀਤਾ ਵਾ?
ਉਹ ਸ਼ਾਹ ਫੋਨ ਹੀ ਨਾ ਚੁੱਕਣ ਡਿਆ।
ਫਿਰ ਹੁਣ ਕਿੱਦਾਂ ਕਰਨੀ ਹੈ?
ਉਹ ਮੈਂ ਤੈਨੂੰ ਕਿੰਨੀ ਵਾਰੀ ਲਾਇਆ, ਇੱਕ ਵਾਰੀ ਫੇਰ ਲਾ ਕੇ ਵੇਖ ਲੈਣਾ ਤੇਰੇ ਹੁੰਦਿਆਂ।
ਮੇਰੀ ਗੱਲ ਸੁਣ, ਫੋਨ ਲਾ ਸ਼ਾਹ ਨੂੰ, ਨਹੀਂ ਤਾਂ ਏਜੰਟ ਨੂੰ ਫੋਨ ਕਰ ਯਾਰ।
ਉਹ ਤੇਰੇ ਹੁੰਦਿਆਂ ਵੀ ਫੋਨ ਲਾ ਦੇਣਾ ਭਰਾ, ਵੇਖ ਲੈ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ
ਲੈ ਇੰਨਾ ਕੱਟੀ ਜਾਂਦਾ ਵਾ।
ਲਵਲੀ, ਮੇਰੀ ਗੱਲ ਸੁਣ, ਉਹ ਮੇਰਾ ਤਾਂ ਸਭ ਕੁਝ ਦਾਅ ਤੇ ਲੱਗਾ ਵਾ, ਹੁਣ ਕੀ ਕਰਨਾ ਈ ਗਾ?
ਹੈ।
ਉਹ ਲੱਗਾ ਤੇ ਹੈਗਾ ਵਾ, ਤੇਰੇ ਵਰਗੇ ਬੜੇ ਆ ਜਿਹੜੇ ਫਸੇ ਆ ਵਿਚਾਰੇ। ਉਹ ਤੇ ਰਾਤ ਦਾ ਹੀ ਚਲ ਗਿਆ ਵਾ ਕਿਤੇ।
ਤੇ ਏਜੰਟ ਪਤਾ ਪੁਤਾ ਦਾ ਕਿਸੇ ਨੂੰ ਨਹੀਂ?
ਯਾਰ ਪਤਾ ਹੁੰਦਾ ਤੇ ਮੈਂ ਇੱਥੇ ਬਹਿਣਾ ਸੀ, ਮੈਂ ਤੈਨੂੰ ਫੋਨ ਕੱਲ ਹੀ ਕੀਤਾ ਵਾ।
ਤੂੰ ਏਦਾਂ ਕਰ, ਮੇਰੇ ਨਾਲ ਚੱਲ ਤੇ ਆਪਾਂ ਸ਼ਾਹ ਕੋਲ ਚੱਲੀਏ।
ਉਹ ਸ਼ਾਹ ਕੋਲ ਕਰਨ ਜਾਣਾ ਵਾ, ਉਹ ਘਰ ਹੀ ਹੈ ਨਹੀਂ ਆ। ਉਹ ਤੇ ਆਪ ਦੌੜਾ ਭੱਜਾ ਫਿਰਨ ਡਿਆ ਵਾ ਵੀ ਕਿਤੇ ਮੇਰੇ ਘਰ ਨਾ ਆ ਜਾਣ।
ਲਵਲੀ, ਜੇ ਕਿਤੇ ਪੈਸੇ ਮਰ ਗਏ ਨਾ ਤੇ ਮੈਂ ਤਾਂ ਜੀਂਦਿਆਂ ਮਰ ਜਾਣਾ ਵਾ, ਮੈਂ ਕਿੱਥੇ ਜਾ ਕੇ ਮੂੰਹ ਵਿਖਾਉਣਾ ਕਿਸੇ ਨੂੰ ਲੋਕਾਂ ਨੂੰ?
ਉਹ ਪੈਸੇ ਤੇ ਵੀਰ ਮਰੇ ਸਮਝ ਲਾ, ਜਿਹੜੀ ਹਾਹ ਪਈ ਸੀ ਨਾ ਤੇਰੇ ਮਗਰ, ਉਹਨਾਂ ਕੋ ਨਾ ਕੋ ਕਰਾਉਣਾ ਸੀ। ਦਲਜੀਤ ਹੀ ਤੇ ਉਹ ਨਹੀਂ ਤੇਰਾ ਖਹਿੜਾ ਛੱਡਦਾ, ਤੂੰ ਨਾ ਜਾ ਬਾਹਰ, ਤੇ ਭਰਾ ਤੇਰਾ ਵੀ ਨਹੀਂ ਚਾਹੁੰਦਾ, ਤੇ ਪਾਤਾ ਅਗਲਿਆਂ ਨੇ ਸਿਆਪਾ।
ਮੇਰੀ ਗੱਲ ਸੁਣ, ਤੂੰ ਫਿਰ ਵੀ ਸ਼ਾਹ ਨਾਲ ਗੱਲ ਕਰੀਂ, ਠੀਕ ਆ ਨਾ? ਜੇ ਨਹੀਂ ਤਾਂ ਉਹਦੇ ਘਰ ਜਾਵੀਂ। ਬਾਕੀ ਜੇ ਮੇਰੀ ਕਿਸੇ ਚੀਜ਼ ਦੀ ਲੋੜ ਵਾ ਨਾ ਤੇ ਦੱਸੀਂ ਭਰਾ, ਮੈਂ ਤੇਰੇ ਨਾਲ ਚੱਲ ਪਊਂਗਾ।
ਓਏ ਉਹ ਤੇ ਹੁਣ ਮੈਂ ਕਰੂੰਗਾ ਕੋਈ ਨਾ ਕੋਈ ਹੱਲ, ਪਰ ਇਹ ਆ ਵੀ ਪੈਸੇ ਮਰ ਗਏ ਈ ਓ। ਜਿਹੜੀ ਸੱਚੀ ਗੱਲ ਪੁੱਛਣਾ ਵਾ। ਹੁਣ ਜਾ ਕੇ ਆਪਣੇ ਭਰਾ ਨੂੰ ਕਹਿ ਕਿ ਸੁਖੀ ਹੋ ਜਾ ਹੁਣ ਤੂੰ ਵੀ, ਇੱਥੇ ਰਹਿਣਾ ਮੈਂ ਹੁਣ, ਹੁਣ ਨੀ ਗਾ ਜਾਇਆ ਜਾਣਾ। ਚੱਲ ਗਲੋਂ ਲਾਹੁਣਾ ਸੀ, ਇਹਨੂੰ ਦਿੱਤਾ ਵਾ ਲਾਹ, ਤੇ ਹੁਣ ਜਿਹੜੇ ਪੈਸੇ ਆ ਉਹ ਅੱਧੇ ਅੱਧੇ ਕਰ ਲੈਨੇ ਆ। ਇਹ ਦੋਵਾਂ ਕੁ ਦਿਨਾਂ ਨੂੰ ਕਹੂੰਗਾ ਵੀ ਹੁਣ ਪੈਸੇ ਕਿੱਦਾਂ ਵਸੂਲ ਕਰਨੇ ਆ, ਜਾਂ ਤੇ ਫਿਰ ਪੈਲੀ ਪੂਲੀ ਦੇ ਮੈਨੂੰ, ਕੋਈ ਨਾ ਕੋਈ ਤੇ ਚੱਕਰ ਚਲਾਉਣਾ ਪੈਣਾ ਫੇਰ।
ਕੀ ਗੱਲ, ਆਇਆ ਨਹੀਂ ਤੁਹਾਡੇ ਵੱਲ? ਅੱਛਾ, ਉਹ ਮੈਂ ਸੋਚਣ ਡਿਆ ਸੀ ਤੁਹਾਡੇ ਵੱਲ ਆਇਆ ਹੋਣਾ ਵਾ। ਚਲੋ ਕੋਈ ਨਹੀਂ, ਕਰਨਾ ਮੈਂ ਲਵਲੀ ਨੂੰ ਫੋਨ। ਠੀਕ ਹੈ ਯਾਰ, ਪੰਪ ਤੇ ਵੀ ਨਹੀਂ ਗਿਆ, ਆ ਜਾ ਕੇ ਪੰਪ ਤੇ ਬੈਠਦਾ ਕਈ ਵਾਰੀ ਜਾ ਕੇ, ਉੱਧਰ ਵੀ ਨਹੀਂ ਗਿਆ। ਤੇ ਲਵਲੀ ਨੂੰ ਫੋਨ ਕਰਾਂ ਤੇ ਉਹਨੇ ਅੱਗੋਂ ਤੈਨੂੰ ਪਤਾ ਟੁੱਟ ਕੇ ਪੈ ਜਾਣਾ ਹੈ ਨਾ, ਤੇ ਬਾਅਦ 'ਚ ਇਹਨੇ ਵੀ ਮੈਨੂੰ ਕਹਿਣਾ ਵਾ ਕਿ ਭਾਜੀ ਤੁਸੀਂ ਲਵਲੀ ਨੂੰ ਫੋਨ ਕਿਉਂ ਕੀਤਾ। ਦਲਜੀਤ ਨੂੰ ਲਾਨਾ ਫਿਰ ਫੋਨ। ਦਲਜੀਤ ਯਾਰ, ਕੀ ਗੱਲ ਬਣੀ ਆ, ਕੋਈ ਪਤਾ ਨਹੀਂ ਲੱਗਣ ਡਿਆ ਇਹਦਾ। ਉਹ ਕਦੇ ਕਦੇ ਪੰਪ ਤੇ ਵੀ ਜਾਂਦਾ ਰਿਹਾ ਸੀ। ਹਾਂ, ਉਹ ਤੇ ਮੈਂ ਪੰਪ ਤੇ ਲਾਇਆ ਫੋਨ, ਉਹ ਕਹਿੰਦੇ ਨਾ ਨਾ, ਇੱਥੇ ਤੇ ਆਏ ਨਹੀਂ। ਤੇ ਲਵਲੀ ਵੱਲ ਵੀ ਨਹੀਂ ਯਾਰ ਹੈਗਾ ਸੀ, ਮੈਂ ਗਿਆ ਤੇ ਹੈਗਾ ਸੀ। ਨਾ ਨਾ ਨਾ, ਲਵਲੀ ਵੱਲ ਹੁੰਦਾ ਤੇ ਇਹਦੀ ਸਕੂਟਰੀ ਬਾਹਰ ਖਲੋਤੀ ਹੋਣੀ ਸੀ। ਆ ਜਾ ਕੇ ਹਵੇਲੀ ਬੈਠਦੇ ਹੁੰਦੇ ਆ, ਤੇ ਮੈਂ ਸਿੱਧਾ ਲੰਘ ਗਿਆ ਸੀ, ਹੈਨੀ ਸੀ ਉੱਥੇ। ਇਹ ਨਾ ਹੋਵੇ ਕਿ ਲਵਲੀ ਨਾਲ ਕਿਤੇ ਗਿਆ ਹੋਵੇ ਬਾਹਰ, ਹੈ ਨਾ। ਚੱਲ ਦੇਖਦਾ ਮੈਂ ਇੱਕ ਦੋ ਨੂੰ ਹੋਰ ਫੋਨ ਕਰਕੇ ਨਾ, ਸ਼ਾਇਦ ਪਿੰਡ 'ਚ ਹੋਵੇ ਕਿਸੇ ਕੋਲ। ਚੰਗੀ ਗੱਲ ਬਣੀ ਐ, ਮੁੰਡੇ ਨੇ ਬਿਪਤਾ 'ਚ ਪਾ ਕੇ ਰੱਖਿਆ ਵਾ। ਕਿਹਨੂੰ ਲਾਵਾਂ ਫੋਨ ਹੁਣ? ਸਰਪੰਚ ਨੂੰ ਕਰਨਾ ਫੋਨ। ਹਾਂਜੀ ਹਾਂਜੀ ਭਾਜੀ, ਕੀ ਹਾਲ ਜੇ? ਹਾਂਜੀ ਹਾਂਜੀ, ਵਧੀਆ, ਮੈਂ ਠੀਕ ਹਾਂ। ਅੱਛਾ ਗੱਲ ਸੁਣੋ, ਜੋਬਨ ਤੇ ਨਹੀਂ ਆਇਆ ਤੁਹਾਡੇ ਵੱਲ? ਨਹੀਂ ਆਇਆ? ਚਲੋ ਠੀਕ, ਨਹੀਂ ਮੈਂ ਉੱਦਾਂ ਹੀ ਪੁੱਛਣ ਡਿਆ ਭਾਜੀ। ਹਾਂ, ਸਭ ਵਧੀਆ, ਠੀਕ ਠਾਕ। ਠੀਕ ਆ ਭਾਜੀ। ਓ ਯਾਰ, ਉਹਦੇ ਕੋਲ ਵੀ ਨਹੀਂ ਗਿਆ, ਲਵਲੀ ਵੱਲ ਵੀ ਹੈ ਨਹੀਂ ਗਿਆ, ਤੇ ਗਿਆ ਕਿੱਥੇ ਮੁੰਡਾ ਯਾਰ? ਦੋਵਾਂ ਤਿੰਨਾਂ ਥਾਵਾਂ ਤੇ ਫੋਨ ਲਾ ਕੇ ਵੇਖ ਲਿਆ, ਕਿਤੋਂ ਵੀ ਪਤਾ ਨਹੀਂ ਲੱਗਣ ਡਿਆ ਇਹਦਾ। ਇੱਦਾਂ ਕਰਨਾ, ਜੋਬਨ ਨੂੰ ਹੀ ਫੋਨ ਲਾਉਣਾ। ਇਹਦਾ ਇਹੋ ਤੇ ਕੰਮ ਆ, ਜਦੋਂ ਇਹਨੂੰ ਫੋਨ ਲਾਓ ਇਹਨੇ ਫੋਨ ਚੁੱਕਣਾ ਹੀ ਨਹੀਂ। ਜੇ ਕਿਸੇ ਨੂੰ ਐਮਰਜੈਂਸੀ ਹੋਵੇ ਫਿਰ ਬੰਦਾ ਕੀ ਕਰੇ? ਸ਼ੁਰੂ ਤੋਂ ਇਹਦੀ ਇਹੋ ਆਦਤ ਰਹੀ ਆ, ਘਰੋਂ ਬਾਹਰ ਚਲਾ ਗਿਆ, ਫੋਨ ਇਹਨੇ ਨਹੀਂ ਚੁੱਕਣਾ। ਇੱਦਾਂ ਕਰਨਾ, ਦਲਜੀਤ ਵੱਲ ਜਾਣਾ ਮੈਂ। ਫੋਨ ਤੇ ਹੁਣ ਕੀ ਗੱਲ ਕਰਨੀ ਆ, ਉੱਥੇ ਜਾ ਕੇ ਉਹਦੇ ਨਾਲ ਕਰਨਾ ਗੱਲ। ਉਹਨੂੰ ਨਾਲ ਲੈ ਕੇ ਨਾ ਲਵਲੀ ਦੇ ਘਰ ਜਾਣਾ ਤੇ ਲਵਲੀ ਦੇ ਘਰੋਂ ਨਾ ਫੋਨ ਕਰਾਉਣਾ ਲਵਲੀ ਨੂੰ ਕਿ ਤੂੰ ਕਿੱਥੇ ਆ, ਜੋਬਨ ਹੈਗਾ ਤੇਰੇ ਨਾਲ ਕਿ ਨਹੀਂ? ਫਿਰ ਨਾਲੇ ਉਹਨੂੰ ਵੀ ਥੋੜ੍ਹਾ ਬਹੁਤਾ ਡਰ ਹੋਊਗਾ ਕਿ ਮੇਰੇ ਘਰ ਆਏ ਆ। ਹੋਣ ਦੋ ਇਹਨੂੰ ਔਖਾ ਹੁੰਦਾ ਤੇ ਹੋਈ ਜਾਵੇ, ਕੋਈ ਗੱਲ ਨਹੀਂ।
ਉਹ ਅਜੇ ਟਾਈਮ ਨਹੀਂ ਹੈਗਾ ਯਾਰ। ਉਹ ਮੁਖਤਿਆਰ ਭਾਈ ਉਹਨਾਂ ਦਾ ਭਰਾ ਨਹੀਂ ਲੱਭਣ ਡਿਆ, ਉਧਰ ਚੱਲਿਆ ਮੈਂ।
ਹਾਂ ਹਾਂ, ਉਹ ਬਾਅਦ ਚ ਆ ਕੇ ਚੱਲ ਜਾਂਗੇ ਯਾਰ।
ਦਲਜੀਤ,
ਚੰਗਾ ਚੰਗਾ।
ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਉਹ ਯਾਰ ਚੰਗਾ ਕੰਮ ਪਿਆ ਈ, ਉਹ ਨਾ ਤੇ ਉਹ ਫੋਨ ਚੁੱਕਣ ਡਿਆ।
ਉਹ ਕਿੱਥੇ ਚਲ ਗਿਆ ਯਾਰ ਉਹ?
ਪਤਾ ਨਹੀਂ ਯਾਰ ਕਿੱਥੇ ਚਲ ਗਿਆ ਈ ਉਹ। ਮੈਂ ਆਪ ਸਗੋਂ ਪੈਲੀ 'ਚ ਸੀ ਤੇ ਪਰਮੀਤ ਨੇ ਦੱਸਿਆ ਮੈਨੂੰ, ਕਹਿੰਦੀ ਉਹ ਹਫੜਾ ਦਫੜੀ 'ਚ ਹੀ ਗਿਆ ਈ, ਉਹ ਫੋਨ ਆਇਆ ਕਿਸੇ ਦਾ ਤੇ ਮੈਨੂੰ ਤਾਂ ਲੱਗਦਾ ਕਹਿੰਦੀ ਲਵਲੀ ਦਾ ਹੀ ਫੋਨ ਆਇਆ।
ਅੱਛਾ।
ਤੇ ਯਾਰ ਹੁਣ ਮੈਨੂੰ ਇਹਨੇ ਕਿਹਾ ਕਿ ਤੂੰ ਲਵਲੀ ਨੂੰ ਫੋਨ ਨਹੀਂ ਕਰਨਾ, ਨਾ ਉਹਦੇ ਕੋਲ ਜਾਣਾ, ਜਿੱਦਣ ਦਾ ਤੂੰ ਲਵਲੀ ਨਾਲ ਉਹ ਮਿਲ ਕੇ ਗਿਆ ਦਾ।
ਓਏ ਆਪਾਂ ਉਹਦੇ ਕੋਲ ਕੀ ਲੈਣ ਜਾਣਾ ਵਾ, ਅਸੀਂ ਮੁੰਡਾ ਲੱਭਦੇ ਆ।
ਮੈਂ ਕਹਿੰਦਾ ਇੱਕ ਵਾਰੀ ਮਾੜਾ ਜਿਹਾ ਫੇਰਾ ਮਾਰੀਏ ਲਵਲੀ ਦੇ ਘਰ ਵੱਲ, ਕੀ ਪਤਾ ਉਹਦੇ ਕੋਲ ਨਾ ਗਿਆ ਹੋਵੇ। ਅਸੀਂ ਬਾਹਰੋਂ ਲੰਘ ਜਾਂਗੇ, ਨਾ ਜਾਵਾਂਗੇ ਘਰ।
ਉਹ ਭਾਜੀ ਉਧਰ ਮੈਂ ਤਾਂ ਨਹੀਂ ਜਾਣਾ, ਤੁਸੀਂ ਹੋ ਕੇ ਆਇਓ ਭਲਾ।
ਹਾਂ, ਚੱਲ ਕੋਈ ਨਹੀਂ, ਮੈਂ ਆਪ ਮਾਰਨਾ ਚੱਕਰ।
ਠੀਕ ਆ।
ਮੈਂ ਇਹੋ ਸੋਚਣਾ।
ਆਉਂਦੇ ਜਾਂਦੇ ਨਾ ਵੇਖੋ ਭਲਾ, ਆਪਾਂ ਅੰਦਰ ਨਾ ਹੀ ਜਾਇਓ, ਬਾਹਰੋਂ ਪਤਾ ਲੱਗ ਹੀ ਜਾਣਾ ਵਾ ਹੈ ਘਰ ਕਿ ਨਹੀਂ ਹੈਗਾ।
ਓਏ ਆਹੋ ਭਰਾਵਾ, ਮੁੜ ਕੇ ਉਹ ਮਿਲ ਗਿਆ ਤੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਇਹਨੇ ਫੇਰ ਕਹਿਣਾ ਵਾ ਤੁਸੀਂ ਉਹਦੇ ਕੋਲ ਕੀ ਲੈਣ ਗਏ ਸੀ।
ਉਹ ਭਰਾਵਾ ਪਹਿਲਾਂ ਉਹਨੂੰ ਲੱਭ ਲਈਏ ਮੁੰਡੇ ਨੂੰ, ਮੁੰਡਾ ਹੈ ਕਿੱਥੇ ਆ। ਉਹ ਗੱਲ ਭਾਜੀ ਇਦਾਂ ਵਾ, ਹੁਣ ਆਪਣੇ ਮੁੰਡੇ ਦਾ ਸਵਾਲ ਵਾ, ਮੈਂ ਲਵਲੀ ਨੂੰ ਫੋਨ ਕਰਦਾ ਵਾਂ।
ਲਾ ਯਾਰ ਫੋਨ।
ਉਹ ਵੇਖਾਂ ਸਹੀ ਭਲਾ ਕੀ ਕਹਿੰਦਾ ਵਾ, ਉਹਨੇ ਕਿਹੜਾ ਸਿੱਧਾ ਬੋਲਣਾ ਕਿਤੇ।
ਉਹ ਚੱਲ ਯਾਰ ਪਤਾ ਤੇ ਲੱਗ ਜਾਏਗਾ,
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ।
ਉਹ ਫੋਨ ਕੱਟੀ ਜਾਂਦਾ ਵਾ।
ਫਿਰ ਚੱਕਰ ਹੈਗਾ ਕੋਈ ਯਾਰ।
ਉਹ ਕੀ ਪਤਾ ਉਹਦੇ ਲਾਗੇ ਨਹੀਂ ਆ ਕਿਤੇ,
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ।
ਉਹਨੇ ਫੋਨ ਚੁੱਕਣਾ ਹੀ ਨਹੀਂ ਆ। ਇਹ ਇਕੱਠੇ ਹੋਣੇ ਆ ਕਿਤੇ ਮੇਰੇ ਹਿਸਾਬ ਨਾਲ।
ਮੈਂ ਜਾਵਾਂ ਫਿਰ ਕਿ ਨਾ ਜਾਵਾਂ?
ਤੁਸੀਂ ਲਵਲੀ ਕੀ ਘਰ ਵੱਲ ਜਾਓ, ਮੈਂ ਵੇਖਦਾ ਵਾਂ ਇੱਧਰ ਮੋਟਰ ਵੱਲ ਵੇਖਣਾ ਕਿਤੇ।
ਹਾਂ ਠੀਕ ਆ, ਮੈਂ ਮਾਰਨਾ ਚੱਕਰ, ਜੇ ਦੋਵੇਂ ਜਾਣੇ ਹੋਣਗੇ ਨਾ ਤਾਂ ਮੈਂ ਘਰ ਨਹੀਂ ਜਾਵਾਂਗਾ।
ਠੀਕ ਹੈ ਨਾ?
ਚੱਲ ਪਤਾ ਲੱਗ ਜਾਏਗਾ ਕਿ ਮੁੰਡਾ ਇੱਥੇ ਹੀ ਆ।
ਉਹ ਇਹ ਹੋਵੇ ਬਸ ਆਪਣਾ ਬੰਦਾ ਸੇਫ ਵਾ।
ਹਾਂ ਹਾਂ ਹਾਂ,
ਠੀਕ ਹੈ ਨਾ? ਤੇ ਮੈਂ ਆ ਗਿਆ ਮੋਟਰ ਵੱਲ ਹੋ ਕੇ, ਤੁਸੀਂ ਹੋ ਗਿਆ ਉਧਰੋਂ।
ਚੱਲ ਠੀਕ ਆ, ਚੰਗਾ ਚੰਗਾ।
ਚੰਗੀ ਬਿਪਤਾ ਪਾਈ ਉਹ ਯਾਰ ਮੁੰਡੇ ਨੇ, ਕਦੀ ਇਹਨੇ ਬਾਹਰ ਜਾਣਾ ਵਾ, ਕਦੀ ਇਹ ਗਵਾਚ ਜਾਂਦਾ ਵਾ। ਮੈਨੂੰ ਤੇ ਆਪ ਟੈਨਸ਼ਨ ਪਾਸਵਰਡ ਤੇ ਦੋਵੇਂ ਭਰਾ।
ਫੋਨ ਤੇ ਫੋਨ ਚਾੜਿਆ ਵਾ, ਮੇਰੇ ਹਿਸਾਬ ਨਾਲ ਘਰ ਨਹੀਂ ਗਾ ਪਹੁੰਚਿਆ ਤੇ ਜਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵਾ ਵੀ ਪੈਸੇ ਮਰ ਗਏ ਆ। ਚੱਲ ਕੋਈ ਨਹੀਂ, ਅਸੀਂ ਕਿਹੜਾ ਫੋਨ ਚੁੱਕਣਾ, ਜੋ ਮਰਜ਼ੀ ਕਰਦੇ ਰਹਿਣ ਹੁਣ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ ਤੇ ਦੱਸਿਆ ਨਹੀਂ ਵੀ ਲੱਭਿਆ ਮੁੰਡਾ ਕਿ ਨਹੀਂ ਲੱਭਿਆ। ਇੱਦਾਂ ਕਹਿੰਦੇ ਫੋਨ ਕਰਕੇ ਨਾ ਪੁੱਛਣੀ ਉਹਦਾ। ਫੋਨ ਹੀ ਨਹੀਂ ਚੁੱਕਣ ਡੇ। ਹੈਲੋ, ਮੈਂ ਕਿੱਦਾਂ ਲੱਗਾ ਪਤਾ ਜੋ ਬੰਦਾ ਨਹੀਂ ਮਿਲਿਆ ਤੇ ਕਿੱਥੇ ਗਿਆ ਹੋਊਗਾ ਫਿਰ? ਲਵਲੀ ਵੱਲ ਗਏ ਸੀ?
ਮੈਂ ਤਾਂ ਡਿੱਕਣ ਡਈ ਤੁਹਾਡਾ ਫੋਨ ਕਿ ਤੁਸੀਂ ਫੋਨ ਕਰੋਗੇ ਵੀ ਜੋਬਨ ਮਿਲ ਗਿਆ ਵਾ। ਮੈਂ ਹਾਰ ਕੇ ਹੁਣ ਤੁਹਾਨੂੰ ਫੋਨ ਕੀਤਾ ਵਾ। ਅੱਛਾ, ਵੇਖ ਲਓ ਇੱਥੇ ਲਾਗੇ ਸਾਗੇ ਕਿਤੇ ਹੋਣਾ। ਆਹੋ, ਤੇ ਦੱਸਿਓ ਮੈਨੂੰ ਕੁਛ ਲੱਗਦਾ ਪਤਾ ਤੇ। ਹਾਂਜੀ, ਠੀਕ ਆ। ਵੇਖ, ਲਵਲੀ ਵੱਲ ਵੀ ਹੈ ਨਹੀਂ ਆ, ਪਤਾ ਨਹੀਂ ਕਿੱਧਰ ਗਿਆ ਵਾ। ਬੰਦਾ ਇੱਥੇ ਹੁਣ ਕੀ ਕਰੇ? ਜਾਂ ਮੈਨੂੰ ਦੱਸ ਕੇ ਜਾਏ ਤਾਂ ਆਪਾਂ ਟੈਨਸ਼ਨ ਨਾ ਲਈਏ। ਫਿਕਰਾਂ 'ਚ ਪਾਇਆ ਸਾਨੂੰ।
ਉਹ ਨਹੀਂਗਾ ਭਾਜੀ, ਕਿਤੇ ਵੀ ਨਹੀਂ ਲੱਭਣ ਡਿਆ। ਮੈਂ ਸਾਰਿਆਂ ਨੂੰ ਫੋਨ ਲਾ ਕੇ ਵੇਖ ਲਿਆ, ਜਿੱਥੇ ਜਿੱਥੇ ਵੀ ਜਾਂਦਾ ਰਿਹਾ ਸੀ ਨਾ, ਸਾਰਿਆਂ ਨੂੰ ਮੈਂ ਫੋਨ ਲਾ ਕੇ ਵੇਖ ਲਿਆ। ਤੇ ਦੂਜਾ ਉਹ ਮੁੰਡਾ ਜਿਹੜਾ ਜਿਹਨੇ ਪੈਸੇ ਪੂਸੇ ਦਿੱਤੇ ਸੀ ਜੋਬਨ ਨੂੰ, ਉਹਦੇ ਘਰ ਵੀ ਮੈਂ ਹੋ ਆਇਆ, ਉਹ ਮੈਨੂੰ ਘਰ ਨਹੀਂ ਮਿਲਿਆ ਆਪ। ਹਾਂਜੀ ਹਾਂਜੀ, ਫੋਨ ਲਾਇਆ ਸੀ ਮੈਂ ਉਹਨੂੰ, ਫੋਨ ਉਹਨੇ ਵੀ ਨਹੀਂ ਚੁੱਕਿਆ ਤੇ ਫੋਨ ਜੋਬਨ ਨੇ ਨਹੀਂ ਚੁੱਕਿਆ, ਦੋਨਾਂ ਨੇ ਫੋਨ ਨਹੀਂ ਚੁੱਕਿਆ ਜੀ। ਉਹ ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਭਾਜੀ, ਪਤਾ ਨਹੀਂ ਕੀ ਕਰਦਾ ਫਿਰਨ ਡਿਆ ਏ। ਉਹ ਕਮ ਸੋ ਕਮ ਬੰਦਾ ਦੱਸ ਤੇ ਦਵੇ ਘਰਦਿਆਂ ਨੂੰ, ਤਾਂ ਕਲਾਈ 'ਚ ਪਵੇ ਤੇ ਹੋਰ ਕੀ ਆ। ਚਲੋ ਠੀਕ ਆ ਭਾਜੀ। ਹਾਂਜੀ ਹਾਂਜੀ ਭਾਜੀ, ਪਤਾ ਲੱਗਦਾ ਨਾ ਤੇ ਮੈਂ ਜ਼ਰੂਰ ਫੋਨ ਕਰਾਂਗਾ ਤੁਹਾਨੂੰ। ਠੀਕ ਹੈ ਜੀ, ਤੇ ਤੁਸੀਂ ਵੀ ਧਿਆਨ ਰੱਖਿਓ।
ਨਹੀਂ ਪਤਾ ਲੱਗਾ ਜੋਬਨ ਦਾ ਜੇ?
ਨਾ ਪਰਮੀਤ, ਕਿਤੇ ਵੀ ਨਹੀਂ ਪਤਾ ਲੱਗਣ ਡਿਆ। ਫੋਨ ਵੀ ਸਾਰੇ ਕਰ ਲਏ ਤੇ ਲਵਲੀ ਦੇ ਘਰ ਵੀ ਹੋ ਆਇਆ।
ਤੇ ਲਵਲੀ ਹੈ ਹੀ ਘਰ ਕਿ ਨਹੀਂ?
ਲਵਲੀ ਹੈ ਨਹੀਂ ਘਰ ਪਰਮੀਤ, ਜਿੱਥੋਂ ਤੱਕ ਮੈਨੂੰ ਸ਼ੱਕ ਪੈਂਦਾ ਵਾ ਕਿ ਲਵਲੀ ਤੇ ਜੋਬਨ ਦੋਨੇ ਇਕੱਠੇ ਹੀ ਆ।
ਤੇ ਇਕੱਠਿਆਂ ਨੇ ਕਿੱਥੇ ਰਹਿਣਾ ਸੀ ਉਹਨਾਂ ਨੇ? ਤੇ ਪੁੱਛਣਾ ਸਹੀ ਲਵਲੀ ਕਿੱਥੇ ਗਿਆ?
ਉਹ ਘਰਦੇ ਕਹਿੰਦੇ ਸਾਨੂੰ ਨਹੀਂ ਪਤਾ ਕਿੱਥੇ ਗਿਆ।
ਲੈ।
ਦਲਜੀਤ ਨੂੰ ਮੈਂ ਕਿਹਾ ਸੀ ਨਾਲ ਚੱਲ, ਕਹਿੰਦਾ ਨਹੀਂ ਭਾਜੀ ਤੁਸੀਂ ਹੋ ਆਓ, ਮੈਂ ਫੋਨ ਲਾਨਾ।
ਅੱਛਾ
ਫੋਨ ਲਾਇਆ ਸੀ, ਉਹਨੇ ਚੁੱਕਿਆ ਨਹੀਂ। ਫਿਰ ਮੈਂ ਗਿਆ ਲਵਲੀ ਦੇ ਘਰ ਤੇ ਉਹ ਘਰ ਦੇ ਉਹਦੇ ਕਹਿੰਦੇ ਵੀ ਸਾਨੂੰ ਨਹੀਂ ਪਤਾ, ਨਾ ਉਹ ਦੱਸ ਕੇ ਗਿਆ ਤੇ ਨਾ ਦੱਸ ਕੇ ਜਾਂਦਾ ਹੁੰਦਾ।
ਅੱਛਾ, ਤੇ ਤੁਸੀਂ ਪਿੰਡ ਵੇਖਣਾ ਸੀ ਜਾ ਕੇ ਭਲਾ ਕਿੱਥੇ ਆ।
ਪਰਮੀਤ, ਤੂੰ ਟੈਨਸ਼ਨ ਨਾ ਲੈ, ਪਤਾ ਕੀ ਗੱਲ ਆ, ਮੈਨੂੰ ਇੱਥੋਂ ਤੱਕ ਪਤਾ ਲੱਗਣ ਡਿਆ ਕਿ ਇਹ ਦੋਨੇ ਜਣੇ ਫੋਨ ਨਹੀਂ ਚੁੱਕਣ ਡੇ ਸਾਡਾ, ਨਾ ਲਵਲੀ ਚੁੱਕਣ ਡਿਆ ਤੇ ਨਾ ਜੋਬਨ ਚੁੱਕਣ ਡਿਆ, ਤੇ ਇੱਥੋਂ ਪਤਾ ਹੁੰਦਾ ਇਹ ਦੋਨੇ ਇਕੱਠੇ ਹੀ ਆ।
ਕੀ ਪਤਾ ਇਕੱਠੇ ਆ, ਕੀ ਗੱਲ ਆ। ਟੈਨਸ਼ਨ ਕਿਉਂ ਨਾ ਲਵਾਂ, ਮੁੰਡਾ ਸਵੇਰ ਦਾ ਘਰੋਂ ਗਿਆ, ਹਜੇ ਤੱਕ ਵਾਪਸ ਨਹੀਂ ਆਇਆ। ਸਾਰੇ ਪਤਾ ਵੀ ਕੀਤਾ ਤੇ ਕਿਤੋਂ ਲੱਭਿਆ ਵੀ ਨਹੀਂ।
ਪਰਮੀਤ, ਹੁਣ ਦੱਸ ਫਿਰ ਕੀ ਕਰੀਏ?
ਹੁਣ ਕੀ ਕਰੀਏ? ਤੁਸੀਂ ਘਰ ਆਏ ਤਾਂ ਪਤਾ ਕਰਕੇ ਆਉਂਦੇ ਆ।
ਜਾਂ ਤੇ ਮੈਂ ਤੇਰੇ ਕਹਿਣ ਤੇ ਫੋਨ ਨਹੀਂ ਕੀਤਾ ਜਾਂ ਮੈਂ ਗਿਆ ਨਹੀਂ, ਤੇ ਤਾਂ ਤੇ ਤੁਸੀਂ ਮੈਨੂੰ ਕਹੋ। ਹੁਣ ਮੇਰਾ ਵੀ ਇਹਦੇ ਵਿੱਚ ਕੋਈ ਕਸੂਰ ਨਹੀਂ, ਗਲਤੀ ਤੇ ਇਹਦੀ ਆ, ਕਮ ਸੇ ਕਮ ਮੇਰਾ ਫੋਨ ਤੇ ਚੁੱਕੇ।
ਹਾਂ, ਮੈਂ ਤੇ ਇੱਕ ਗੱਲ ਸੋਚਣ ਡਈ ਸੀ, ਜੋਤ ਨੂੰ ਫੋਨ ਨਾ ਕਰਾਂ ਭਲਾ।
ਪਰਮੀਤ, ਜੋਤ ਨੂੰ ਫੋਨ ਨਾ ਕਰੋ ਅਜੇ, ਸ਼ਾਮ ਤੱਕ ਦੇਖ ਲਓ, ਕੀ ਪਤਾ ਆਈ ਜਾਵੇ ਹਨਾ, ਕਿਤੇ ਗਿਆ ਹੋਣਾ ਉਹ।
ਕਿਉਂ?
ਤੂੰ ਉਹਨੂੰ ਫੋਨ ਕਰ ਦਿੱਤਾ, ਉਹਨੇ ਕੁੜੀ ਨੇ ਉੱਥੇ ਟੈਨਸ਼ਨ ਲੈਣੀ ਆ।
ਠੀਕ ਹੈ ਨਾ? ਤੇ ਸ਼ਾਮਾਂ ਨੂੰ ਫੋਨ ਕਰਕੇ ਪੁੱਛਾਂਗੇ ਜੋਤ ਨੂੰ, ਕੀ ਪਤਾ ਉੱਥੇ ਗਿਆ ਹੋਵੇ।
ਟੈਨਸ਼ਨ। ਉੱਥੇ ਗਿਆ ਹੁੰਦਾ ਤਾਂ ਸਾਨੂੰ ਪਤਾ ਲੱਗ ਹੀ ਜਾਣਾ ਸੀ।
ਰੁਕ ਜਾ ਅਜੇ, ਅਜੇ ਨਾ ਕਰੀ ਫੋਨ ਉਹਨੂੰ।
ਤੇ ਜੇ ਨਾ ਕੀਤਾ ਤਾਂ ਉਹਨੇ ਕਹਿਣਾ ਤੁਸੀਂ ਪਹਿਲਾਂ ਕਿਉਂ ਨੀ ਮੈਨੂੰ ਦੱਸਿਆ।
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਦੱਸਣ ਤੇ ਡਿਆ ਵਾਂ ਕਿ ਉਹਨਾਂ ਫੋਨ ਕੋਈ ਨਹੀਂ ਚੁੱਕਣ ਡਿਆ, ਦੋਨੇ ਇਕੱਠੇ ਹੀ ਆ, ਆਪੇ ਆ ਜਾਣਾ ਉਹਨੇ।
ਇਕੱਠੇ ਹੋਣ ਤੇ ਚੰਗਾ।
ਇਕੱਠੇ ਹੀ ਹੋਣੇ ਆ ਹੋਰ।
ਮੈਨੂੰ ਤਾਂ ਹੋਰ ਟੈਨਸ਼ਨ ਹੋਣ ਡਈ ਹੈ।
ਉਹ ਨਹੀਂ ਨਹੀਂ, ਐਵੇਂ ਨਾ ਇੱਦਾਂ ਸੋਚੀ ਜਾਇਆ ਕਰੋ ਕੋਈ ਗਲਤ ਗੱਲ, ਇਕੱਠੇ ਹੀ ਹੋਣੇ ਆ ਉਹ।